ਹਾਂਜੀ, Punjab ਦੇ ਮਸ਼ਹੂਰ ਹੋਲਸੇਲਰ Parmar Electronics Kot Fatuhi ਵਾਲੇ ਤੁਹਾਡੇ ਲੈ ਕੇ ਆਏ ਆ ਤਰ੍ਹਾਂ ਤਰ੍ਹਾਂ ਦੇ ਫਾਇਦੇ ਦੀਆਂ, ਨੌਲੇਜ ਦੀਆਂ ਗੱਲਾਂ। ਸੋ ਵੀਡੀਓ ਕਰਕੇ ਵੱਧ ਤੋਂ ਸ਼ੇਅਰ, ਕਿਉਂਕਿ ਸ਼ੇਅਰ ਕਰਨ ਨਾਲ ਲੋਕਾਂ ਦੀ ਨੌਲੇਜ ਵਾਧਾ ਹੋ ਸਕੇ ਔਰ ਫਾਇਦੇ ਲੈ ਸਕਣ ਤਰ੍ਹਾਂ ਤਰ੍ਹਾਂ ਦੇ ਆ ਜੋ ਅਸੀਂ ਦੱਸੇ ਉਹਨਾਂ ਦੀਆਂ ਗੱਲਾਂ ਦਾ। ਅੱਜ ਤੁਹਾਨੂੰ ਦੱਸਾਂਗੇ ਬੈਟਰੀਆਂ, ਘਰਾਂ 'ਚ ਸਾਰਿਆਂ 'ਚ ਬੈਟਰੀ ਲੱਗੀਆਂ ਆ, ਬੈਟਰੀਆਂ ਵਿੱਚ ਪਾਣੀ ਕਿੰਨਾ ਹੋਣਾ ਚਾਹੀਦਾ, ਕਦੋਂ ਪਾਣਾ ਤੇ ਕਿੰਨਾ ਪਾਣਾ ਆ। ਸੋ ਇਹ ਚੀਜ਼ਾਂ ਬਹੁਤ ਧਿਆਨ ਦੇਣ ਯੋਗ ਆ, ਕਿਉਂਕਿ ਇਹ ਲੋਕਾਂ ਦੇ ਘਰਾਂ ਵਿੱਚ ਆਲਮੋਸਟ ਹਰ ਇੱਕ ਘਰ 'ਚ ਬੈਟਰੀ ਲੱਗੀ ਹੋ, ਪਰ ਕਈਆਂ ਨੂੰ ਕਈ ਵਾਰੀ ਨੌਲੇਜ ਨਹੀਂ ਹੁੰਦੀ, ਹੋਣ ਦੇ ਕਰਕੇ ਕਈ ਨੁਕਸਾਨ ਹੋ ਜਾਂਦਾ ਆ। ਨੁਕਸਾਨ ਕਿੱਦਾਂ ਹੋ ਜਾਂਦਾ ਹੈ ਕਿ ਪਾਣੀ ਵੱਧ ਪੈ ਗਿਆ ਤਾਂ ਆਲੇ ਦੁਆਲੇ ਫਰਸ਼ ਵਗੈਰਾ ਗਲ ਜਾਏਗਾ। ਸੋ ਇਹ ਮਾੜਾ ਲਾਗੇ ਜਾਣਾ ਜਿਹੜਾ ਕਿੱਦਾਂ ਆ, ਆਲਮੋਸਟ ਹਰੇਕ ਦੇ ਘਰਾਂ ਦੇ ਵਿੱਚ ਬੈਟਰੀ ਉੱਤੇ ਲੈਵਲ ਲੱਗੇ ਹੋਆ। ਲੈਵਲ ਜਿਹੜੇ ਲੱਗੇ ਹੋਆ, ਇਹ ਲੈਵਲ ਤੁਹਾਨੂੰ ਪਾਣੀ ਦੱਸਦੇ ਕਿੰਨਾ ਪਾਣੀ ਰਹਿ ਗਿਆ, ਕਿੰਨਾ ਘਟ ਗਿਆ, ਮਤਲਬ ਤੇ ਕਿੰਨਾ ਇਹ 'ਚ ਆਪਣੇ ਡਾਊਨ ਹੋ ਗਿਆ ਨਾ। ਇਹ ਕਿੱਦਾਂ ਆ ਕਿ ਹਰੇਕ ਤੁਹਾਨੂੰ 2 ਕੁ ਮਹੀਨੇ ਬਾਅਦ ਆਪਣੇ ਬੈਟਰੀ ਦਾ ਪਾਣੀ ਚੈੱਕ ਕਰਨਾ ਜ਼ਰੂਰੀ ਆ। ਚੈੱਕ ਜਦੋਂ ਕਰੋਗੇ ਤਾਂ ਇਹਨੂੰ ਹਮੇਸ਼ਾ ਸਾਰੇ ਢੱਕਣਾਂ ਨੂੰ ਖੋਲ੍ਹ ਕੇ, ਢੱਕਣਾਂ ਨੂੰ, ਲੈਵਲਾਂ ਨੂੰ ਖੋਲ੍ਹ ਕੇ ਚੈੱਕ ਕਰਨਾ, ਕਿਉਂਕਿ ਕਈ ਵਾਰ ਲੈਵਲ ਵਿੱਚ ਅੜੇ ਰਹਿ ਜਾਂਦੇ ਆ ਤੇ ਪਾਣੀ ਦਾ ਪਤਾ ਨਹੀਂ ਲੱਗਦਾ ਹੈਗਾ। ਸੋ ਜਿਹੜਾ ਲੈਵਲ ਖੋਲ੍ਹ ਕੇ ਚੈੱਕ ਕਰਨਾ ਹੈ ਔਰ ਲੈਵਲ ਖੋਲ੍ਹ ਕੇ ਪਾਣੀ ਪਾਣਾ ਹੈ। ਲੈਵਲ ਜਦੋਂ ਖੋਲ੍ਹ ਕੇ ਪਾਣੀ ਪਾਉਂਗੇ ਤਾਂ ਇਹਦੇ ਵਿੱਚ ਆਪਣੇ ਕੋਲਰ ਬਣੀ ਹੋਆ ਇੱਕ, ਮਤਲਬ ਆਪਣੇ ਇੱਥੇ ਪਾਣੀ ਪਾਉਂਦੇ ਆ ਨਾ, ਉਹ ਨੀਚੇ ਕੋਲਰ ਬਣੀ ਹੋ ਅਪਰੋਕਸੀਮੇਟਲੀ ਇੰਚ ਤੋਂ 1.5 ਇੰਚ ਨੀਵੀਂ। ਜਿਹੜਾ ਕੋਲਰ ਤੋਂ ਤੁਸੀਂ ਨੀਚੇ ਨੀਚੇ ਪਾਣੀ ਰੱਖਣਾ, ਜੇ ਕੋਲਰ ਤੋਂ ਉੱਪਰ ਤੱਕ ਭਰ ਦਿੰਦੇ ਆ, ਉਹਦੇ ਨਾਲ ਕੀ ਹੋਏਗਾ ਕਿ ਪਾਣੀ ਉਛਲ ਕੇ ਬਾਹਰ ਆ ਜਾਏਗਾ ਸਾਰੇ ਸਾਰਾ ਤੇ ਆਲੇ ਦੁਆਲੇ ਤੁਹਾਡੇ ਫਰਸ਼ ਤੱਕ ਵੀ ਖਰਾਬ ਹੋ ਜਾਏਗਾ। ਸੋ ਜੇ ਪਾਣੀ ਹਮੇਸ਼ਾ ਪਾਣਾ ਹੈਗਾ ਆ, ਉਹ ਪਾਣਾ ਹੈਗਾ ਆ ਆਪਣੇ ਇੰਚ ਤੋਂ 1.5 ਇੰਚ ਨੀਵਾਂ ਰੱਖਣਾ। ਸਾਰੇ ਢੱਕਣ, ਛੇ ਢੱਕਣ ਅਲੱਗ ਅਲੱਗ ਆ। ਇਸ ਗੱਲ ਨੂੰ ਧਿਆਨ ਰੱਖਣਾ ਕਿ ਹਰੇਕ ਢੱਕਣ 'ਚ ਅਲੱਗ-ਅਲੱਗ ਪਾਣੀ ਪਏਗਾ। ਇੱਕ ਇੱਕ ਢੱਕਣ ਪਾਣੀ 'ਚ ਪਾਉਣ ਨਾਲ ਸਾਰੇ 'ਚ ਪਾਣੀ ਨਹੀਂ ਜਾਂਦਾ ਹੈਗਾ। ਇਹ ਭੁਲੇਖਾ ਪੈਂਦਾ ਹੈਗਾ ਜ਼ਿਆਦਾਤਰ ਇਸ ਬੈਟਰੀ ਵਿੱਚ, ਜਿਹਦੇ ਬੈਟਰੀ ਦੇ ਢੱਕਣ ਤਿੰਨ ਤਿੰਨ ਇਕੱਠੇ ਕਰਕੇ ਜੁਆਇੰਟ ਕਰਕੇ ਲੈਵਲ ਇੱਕ ਲਗਾ ਦਿੱਤਾ ਜਾਂਦਾ ਆ। ਇਹ ਜੇ ਹਰੇਕ ਨੂੰ ਲੱਗਦਾ ਕਿ ਇੱਕ ਲੈਵਲ 'ਚ ਲੈਵਲ ਪਾਣੀ ਪੂਰਾ ਹੈ ਤਾਂ ਪੂਰਾ ਹੀ ਆ। ਇਹਦੇ 'ਚ ਤੁਸੀਂ ਢੱਕਣ ਹਮੇਸ਼ਾ ਪੱਟ ਲੈਣੇ ਆ। ਪੱਟ ਕੇ ਕੱਲੇ ਕੱਲੇ ਢੱਕਣ ਸਾਰੇ ਸ਼ੋਅ ਹੋ ਜਾਂਦੇ ਵਿੱਚ ਕਿੰਨਾ ਹੈ ਕਿੱਦਾਂ ਆ। ਢੱਕਣਾਂ ਵਿੱਚ ਪਾਣੀ ਕੱਲੇ ਕੱਲੇ ਵਿੱਚ ਲੈਵਲ ਦਾ ਪੂਰਾ ਕਰ ਦੇਣਾ ਆ, ਇੰਚ ਤੋਂ 1.5 ਇੰਚ ਨੀਵਾਂ ਛੱਡ ਕੇ ਬਾਕੀ ਪਾਣੀ ਪਾ ਦੇਣਾ ਆ। ਹੁਣ ਇਸ ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ ਆ, ਉਹ ਕੀ ਆ? ਜਦੋਂ ਬੈਟਰੀ ਪਾਣੀ ਪਾਣਾ ਆ ਤੇ ਬੈਟਰੀ ਵਿੱਚ ਪਾਣੀ ਪਾਉਣ ਵੇਲੇ ਤੁਹਾਡੇ ਕੋਲ ਤੁਸੀਂ ਮੋਬਾਈਲ ਦੀ ਟੋਰਚ ਨਾਲ ਜਗਾ ਕੇ ਵਿੱਚ ਦੇਖ ਸਕਦੇ ਆ ਜਾਂ ਟੋਰਚ ਲਾਈਟ ਦੇ ਨਾਲ ਦੇਖ ਸਕਦੇ ਆ। ਕਦੀ ਵੀ ਕੋਲ ਕੋਈ ਵੀ ਜਲਣ ਵਾਲੀ ਚੀਜ਼ ਨਹੀਂ ਲੈ ਕੇ ਜਾਣੀ, ਮੋਮਬੱਤੀ, ਦੀਵਾ ਜਾਂ ਕੋਈ ਹੋਰ ਆਪਣੇ ਤੀਲਾ ਡੱਬੀ ਵਗੈਰਾ, ਕਿਉਂਕਿ ਜੇ ਹਾਈਡਰੋਸਲਫਿਊਰਿਕ ਐਸਿਡ ਹੁੰਦਾ ਤੇ ਜਿਹੜਾ ਹਾਈਡਰੋਜਨ ਗੈਸ ਬਣਦੀ ਹੈ, ਬੰਬ ਵਾਂਗੂ ਫਟ ਜਾਂਦੀ, ਬਲਾਸਟ ਹੋ ਜਾਂਦੀ ਬੈਟਰੀ। ਸੋ ਇਸ ਚੀਜ਼ ਧਿਆਨ ਰੱਖਣਾ, ਕਦੀ ਵੀ ਕੋਲ ਕੋਈ ਵੀ ਜਲਣ ਵਾਲੀ ਚੀਜ਼ ਨਹੀਂ ਲੈ ਕੇ ਜਾਣੀ ਹੈਗੀ। ਔਰ ਪਾਣੀ ਹਮੇਸ਼ਾ ਤੁਸੀਂ ਘਰ ਦਾ ਸਾਫ਼ ਸੁਥਰਾ ਪਾਣੀ ਪਾਣਾ ਆ, ਜਿਸ 'ਚ ਤੁਸੀਂ ਪਾਣੀ ਯੂਜ਼ ਕਰ ਸਕਦੇ ਘਰਾਂ ਵਿੱਚ ਲੱਗੇ ਫਿਲਟਰ ਦਾ ਵੀ, ਜਾਂ ਸਾਡੇ ਕੋਲ ਮਿਲੇਗਾ 0 TDS water. ਘਰਾਂ 'ਚ ਜਿਹੜਾ ਲੱਗਾ ਫਿਲਟਰ ਹੁੰਦਾ, ਉਹਦਾ TDS ਹੁੰਦਾ ਨਾਰਮਲ ਤੌਰ ਤੇ ਆਪਣੇ 20 ਤੋਂ ਲੈ ਕੇ 100 ਤੱਕ, ਉਹ ਵੀ ਠੀਕ ਹੈ। ਜੇ ਤੁਸੀਂ ਘਰੋਂ ਟੂਟੀ ਦਾ ਪਾਣੀ ਪਾਉਂਦੇ ਜਾਂ ਨਲਕੇ ਦਾ ਪਾਣੀ ਪਾਉਂਦੇ ਜਾਂ ਸਮਰਸੀਬਲ ਦਾ ਪਾਣੀ ਪਾਉਂਦੇ, ਉਹਦਾ TDS 200 300 ਹੁੰਦਾ, ਉਹ ਬੈਟਰੀ ਨੁਕਸਾਨ ਕਰਦਾ ਆ। ਸੋ ਜਿਹੜਾ ਪਾਣਾ ਬੈਟਰੀ ਪਾਣੀ ਆ, ਪਾਣਾ ਪਿਓਰ ਪਾਣੀ ਪਾਣਾ ਆ। ਪਿਓਰ ਪਾਣੀ ਤੁਸੀਂ RO filter ਲੈ ਸਕਦੇ ਆ, ਜਾਂ ਜ਼ਿਆਦਾ ਪਿਓਰ ਲੈਣਾ ਆ ਤੇ ਸਾਡੇ ਕੋਲ ਹੁੰਦਾ 0 TDS water.
ਜ਼ੀਰੋ TDS water ਕਿੱਦਾਂ ਆ ਕਿ ਇਹਦੇ ਵਿੱਚ ਤੁਹਾਨੂੰ TDS ਦੀ ਜਿਹੜੀ ਮਾਤਰਾ ਆ, ਉਹ ਮਿਲੇਗੀ ਜ਼ੀਰੋ, ਮਤਲਬ ਇੰਨੀ ਜ਼ੀਰੋ ਕਿ ਜਿਹਦੇ ਚ ਕਰੰਟ ਵੀ ਪਾਸ ਨਹੀਂ ਹੋ ਸਕੇਗਾ। ਇਹ ਹੈਗਾ 30 ਰੁਪਏ ਦਾ ਇਹਦਾ MRP ਹੁੰਦਾ ਆ ਤੇ ਸਾਡੇ ਕੋਲ ਲੈਣ ਤੇ ਮਿਲੇਗਾ ਤੁਹਾਨੂੰ ਲੀਟਰ ਦੀ ਬੋਤਲ 10 ਰੁਪਏ ਦੀ। ਹਾਂ ਜੀ, 10 ਬੋਤਲਾਂ ਇਕੱਠੀਆਂ ਲੈਂਦੇ, ਆਪਣੇ 12 ਬੋਤਲ ਦੀ ਪੇਟੀ ਆਉਂਦੀ ਆ। ਪੇਟੀ ਇਹ ਵਾਲੀ ਹੁੰਦੀ ਹੈ, ਕਿੰਗਫਿਸ਼ਰ ਦੀ ਪੇਟੀ ਹੈ, ਪਰ ਇਹ 'ਚ ਕਿੰਗਫਿਸ਼ਰ ਦੀ ਬੋਤਲਾਂ ਨਹੀਂ ਹੈਗੀਆਂ। ਇਹ ਤੁਹਾਨੂੰ 12 ਬੋਤਲਾਂ ਮਿਲਣਗੀਆਂ ਇਹ ਵਾਲੀਆਂ। ਸੋ ਜਿਹੜੀਆਂ ਇਹਦੇ ਵਿੱਚ ਆਪਣੇ ਤੁਸੀਂ ਲੈ ਸਕਦੇ ਆ ਸਿਰਫ 100 ਰੁਪਏ ਦੀ ਪੇਟੀ 12 ਬੋਤਲਾਂ ਦੀ। ਇਸ ਤੋਂ ਬਾਅਦ ਜੇ ਤੁਸੀਂ 5 ਲੀਟਰ ਕੇਨੀ ਲੈਣਾ ਚਾਹੁੰਦੇ ਆ, ਉਹ ਮਿਲ ਜਾਏਗੀ ਸਿਰਫ 40 ਰੁਪਏ ਦੀ। ਇਹ ਹੁੰਦਾ ਜ਼ੀਰੋ TDS water, ਜਿਹਦੇ ਵਿੱਚ ਕਰੰਟ ਪਾਸ ਨਹੀਂ ਹੋਏਗਾ ਤੇ ਔਰ ਆਪਣੇ ਤੁਹਾਡੀ ਬੈਟਰੀ ਜਿਹੜੀ ਆ, ਬੈਟਰੀ ਵਿੱਚ ਕਾਲਖ ਵਗੈਰਾ ਨਹੀਂ ਆਏਗੀ ਔਰ ਸਿਕਿਉਰ ਰਹੇਗੀ, ਲਾਈਫ ਲੰਬੀ ਨਿਕਲੇਗੀ। ਸੋ ਧਿਆਨ ਰੱਖਣਾ ਇਸ ਚੀਜ਼ਾਂ ਦਾ, ਉਹਦੇ ਨੌਲੇਜ ਵਾਲੀ ਗੱਲਾਂ ਲੋਕਾਂ ਤੱਕ ਪਹੁੰਚਾਓ ਸਾਰਿਆਂ ਤੱਕ, ਕਿਉਂਕਿ ਸਾਰਿਆਂ ਨੂੰ ਨੌਲੇਜ ਵੱਧ ਸਕੇ ਕਿ ਇਹਦੀ ਮੇਨਟੇਨੈਂਸ ਕਿੱਦਾਂ ਰੱਖਣੀ ਆ। ਸੋ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਤੇ ਸਾਡੇ ਕੋਲ ਪਹੁੰਚੋ ਜਲਦੀ ਜਲਦੀ, ਵਧੀਆ ਵਧੀਆ ਸਮਾਨ ਲੈ ਜਾਓ ਘਰ।